ਇੱਕ ਸਵਾਲ ਹੈ, ਮਹਾਤਮਾ ਬੁੱਧ ਦਾ ਸਭ ਤੋਂ ਵੱਡਾ, ਸਭ ਤੋਂ ਤਾਕਤਵਰ ਹਥਿਆਰ ਭਲਾ ਕੀ ਹੋ ਸਕਦਾ ਹੈ? ਕੋਈ ਤਲਵਾਰ, ਕੋਈ ਸ਼ਸਤਰ? ਨਹੀਂ। ਅੱਜ ਅਸੀਂ ਉਹਨਾਂ ਦੇ ਉਸੇ ਗੁਪਤ ਔਜ਼ਾਰ ਦੀ ਗੱਲ ਕਰਾਂਗੇ ਜਿਸ ਵਿੱਚ ਉਹਨਾਂ ਦੀਆਂ ਸਾਰੀਆਂ ਸਿੱਖਿਆਵਾਂ ਦਾ ਨਿਚੋੜ ਹੈ।
ਹਾਂਜੀ, ਬਿਲਕੁਲ। ਤੇ ਇਹ ਗੱਲ ਕਹਿ ਰਹੇ ਨੇ ਪੰਜਾਬੀ ਲੇਖਕ ਗੁਰਨਾਮ ਸਿੰਘ ਧੀਰ। ਉਹਨਾਂ ਮੁਤਾਬਿਕ ਬੁੱਧ ਦਾ ਅਸਲੀ ਹਥਿਆਰ ਸੀ ਇੱਕ ਬੜੀ ਜਾਣਕਾਰ, ਬੜੀ ਡੂੰਘੀ ਜਿਹੀ ਮੁਸਕਰਾਹਟ। ਵੇਖੋ, ਇਹ ਸਿਰਫ ਇੱਕ ਭਾਵਨਾ ਨਹੀਂ ਸੀ, ਇਹ ਤਾਂ ਸੱਚਾਈ ਨੂੰ ਬਿਨਾਂ ਬੋਲੇ ਦੱਸਣ ਦਾ ਇੱਕ ਤਰੀਕਾ ਸੀ। ਇੱਕ ਅਜਿਹਾ ਤਰੀਕਾ ਜੋ ਵੱਡੇ-ਵੱਡੇ ਉਪਦੇਸ਼ਾਂ ਤੋਂ ਵੀ ਕਿਤੇ ਜ਼ਿਆਦਾ ਅਸਰਦਾਰ ਸੀ।
ਆਮ ਤੌਰ ਤੇ ਜਦੋਂ ਬੁੱਧ ਬਾਰੇ ਸੋਚਦੇ ਹਾਂ ਤਾਂ ਇੱਕ ਗੰਭੀਰ ਤੇ ਸ਼ਾਂਤ ਚਿਹਰਾ ਸਾਹਮਣੇ ਆਉਂਦਾ ਹੈ ਨਾ, ਪਰ ਅਸਲ ਤਾਕਤ ਉਹਨਾਂ ਦੇ ਸਿਰਫ ਸ਼ਾਂਤ ਸੁਭਾਅ 'ਚ ਨਹੀਂ ਸੀ, ਬਲਕਿ ਉਸ ਹਲਕੀ ਜਿਹੀ ਮੁਸਕਾਨ 'ਚ ਲੁਕੀ ਹੋਈ ਸੀ। ਤੇ ਇਹ ਮੁਸਕਰਾਹਟ ਇੰਨੀ ਤਾਕਤਵਰ ਪਤਾ ਕਿਉਂ ਸੀ? ਕਿਉਂਕਿ ਇਹ ਸਿੱਧਾ ਸਿੱਧਾ ਕੁਝ ਨਹੀਂ ਸੀ ਕਹਿੰਦੀ। ਇਹ ਤਾਂ ਬਸ ਸੁਣਨ ਵਾਲੇ ਨੂੰ ਖੁਦ ਸੱਚਾਈ ਲੱਭਣ ਲਈ ਮਜਬੂਰ ਕਰ ਦਿੰਦੀ ਸੀ। ਸਮਝੋ, ਇਹ ਕੋਈ ਹੁਕਮ ਨਹੀਂ ਸੀ, ਬਸ ਇੱਕ ਇਸ਼ਾਰਾ ਸੀ।
ਉਹਨਾਂ ਦਾ ਤਰੀਕਾ ਹੀ ਸ਼ੋਰ ਸ਼ਰਾਬੇ ਵਾਲਾ ਨਹੀਂ ਸੀ। ਮਤਲਬ ਜਦੋਂ ਬੁੱਧ ਨੂੰ ਗਿਆਨ ਮਿਲਿਆ, ਸੋਚੋ ਕੀ ਹੋਇਆ ਹੋਵੇਗਾ? ਕੋਈ ਵੱਡਾ ਐਲਾਨ? ਕੋਈ ਜਲੂਸ? ਕੁਝ ਨਹੀਂ, ਉਹ ਬਸ ਇੱਕ ਦਰਖਤ ਥੱਲੇ ਬੈਠੇ ਤੇ ਮੁਸਕਰਾ ਪਏ। ਗੱਲ ਹੀ ਇੰਨੀ ਹੈ ਕਿ ਸੱਚਾਈ ਨੂੰ ਕਿਸੇ ਦਿਖਾਵੇ ਦੀ ਲੋੜ ਹੀ ਨਹੀਂ ਹੁੰਦੀ, ਉਹ ਤਾਂ ਆਪਣੇ ਆਪ ਬੜੀ ਸ਼ਾਂਤੀ ਨਾਲ ਹੀ ਸਾਹਮਣੇ ਆਉਂਦੀ ਹੈ।
ਚਲੋ ਇਸ ਮੁਸਕਰਾਹਟ ਦੀ ਤਾਕਤ ਨੂੰ ਹੋਰ ਚੰਗੀ ਤਰ੍ਹਾਂ ਸਮਝਦੇ ਹਾਂ ਇੱਕ ਕਹਾਣੀ ਦੇ ਜ਼ਰੀਏ। ਇਹ ਕਹਾਣੀ ਇਸ ਗੱਲ ਤੇ ਰੋਸ਼ਨੀ ਪਾਉਂਦੀ ਹੈ ਕਿ ਸਿਰਫ ਸਖਤ ਮਿਹਨਤ ਕਰਨਾ ਹੀ ਕਾਫੀ ਨਹੀਂ ਹੁੰਦਾ, ਸਹੀ ਦਿਸ਼ਾ ਵਿੱਚ ਕੀਤੀ ਮਿਹਨਤ ਅਸਲ 'ਚ ਮਾਇਨੇ ਰੱਖਦੀ ਹੈ। ਦੋਵਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਜ਼ਰਾ ਸੋਚ ਕੇ ਵੇਖੋ, ਜੇ ਕੋਈ ਬੰਦਾ ਆਪਣੀ ਜ਼ਿੰਦਗੀ ਦੇ ਪੂਰੇ 25 ਸਾਲ ਕਿਸੇ ਇੱਕ ਕੰਮ ਨੂੰ ਸਿੱਖਣ ਤੇ ਲਾ ਦੇਵੇ, ਤਾਂ ਬਦਲੇ 'ਚ ਉਸ ਨੂੰ ਕੀ ਮਿਲਣਾ ਚਾਹੀਦਾ ਹੈ? ਕੋਈ ਬਹੁਤ ਵੱਡਾ ਇਨਾਮ, ਕੋਈ ਮਹਾਨ ਸ਼ਕਤੀ। ਬਸ ਇਸੇ ਤਰ੍ਹਾਂ ਦੇ ਮਾਣ ਨਾਲ ਭਰਿਆ ਇੱਕ ਆਦਮੀ ਮਹਾਤਮਾ ਬੁੱਧ ਕੋਲ ਪਹੁੰਚਿਆ।
ਉਹ ਆਦਮੀ ਬੁੱਧ ਦੇ ਸਾਹਮਣੇ ਆ ਕੇ ਖੜ੍ਹਾ ਹੋਇਆ, ਇੱਕਦਮ ਛਾਤੀ ਚੌੜੀ ਕਰਕੇ ਤੇ ਬੜੇ ਹੰਕਾਰ ਨਾਲ ਕਹਿੰਦਾ, "ਮਹਾਤਮਾ, ਮੈਂ 25 ਸਾਲਾਂ ਦੀ ਘੋਰ ਤਪੱਸਿਆ ਕੀਤੀ ਹੈ ਤੇ ਆਖਿਰਕਾਰ ਪਾਣੀ ਤੇ ਤੁਰਨ ਦੀ ਕਲਾ ਸਿੱਖ ਲਈ ਹੈ।" ਉਹਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸਨੇ ਕੁਦਰਤ ਨੂੰ ਹੀ ਜਿੱਤ ਲਿਆ ਹੋਵੇ।
ਉਸ ਬੰਦੇ ਨੂੰ ਤਾਂ ਪੂਰਾ ਯਕੀਨ ਸੀ ਕਿ ਬੁੱਧ ਉਸ ਦੀ ਖੂਬ ਤਾਰੀਫ ਕਰਨਗੇ। ਪਰ ਬੁੱਧ ਨੇ ਬੜੀ ਸ਼ਾਂਤੀ ਨਾਲ ਉਹਦੇ ਵੱਲ ਦੇਖਿਆ, ਹਲਕਾ ਜਿਹਾ ਮੁਸਕਰਾਏ ਤੇ ਫਿਰ ਬੋਲੇ, "ਤੂੰ ਤਾਂ ਆਪਣੀ ਜ਼ਿੰਦਗੀ ਦੇ 25 ਕੀਮਤੀ ਸਾਲ ਐਵੇਂ ਹੀ ਬਰਬਾਦ ਕਰ ਦਿੱਤੇ।" ਹੁਣ ਇਹ ਸੁਣ ਕੇ ਤਾਂ ਉਹ ਆਦਮੀ ਇੱਕਦਮ ਹੈਰਾਨ ਰਹਿ ਗਿਆ।
ਫਿਰ ਬੁੱਧ ਨੇ ਸਮਝਾਇਆ, ਜਿਹੜਾ ਕੰਮ ਇੱਕ ਮੱਲਾਹ ਤੈਨੂੰ ਇੱਕ ਟਕੇ ਵਿੱਚ ਕਰਵਾ ਸਕਦਾ ਸੀ, ਮਤਲਬ ਨਦੀ ਪਾਰ ਕਰਵਾ ਸਕਦਾ ਸੀ, ਉਸ ਕੰਮ ਤੇ ਤੂੰ ਆਪਣੀ ਜ਼ਿੰਦਗੀ ਦੇ 25 ਸਾਲ ਲਾ ਦਿੱਤੇ। ਸੋਚ ਕੇ ਵੇਖੋ, 25 ਸਾਲਾਂ ਦੀ ਘੋਰ ਤਪੱਸਿਆ ਤੇ ਉਹਦੀ ਕੀਮਤ ਕਿੰਨੀ ਨਿਕਲੀ? ਸਿਰਫ ਇੱਕ ਟਕਾ। ਇੱਥੇ ਬੁੱਧ ਦੀ ਮੁਸਕਰਾਹਟ ਸਾਨੂੰ ਇਹੀ ਸਿਖਾਉਂਦੀ ਹੈ ਕਿ ਬੁੱਧੀ ਤੋਂ ਬਿਨਾਂ ਕੀਤੀ ਗਈ ਮਿਹਨਤ ਸਿਰਫ ਤੇ ਸਿਰਫ ਸਮੇਂ ਦੀ ਬਰਬਾਦੀ ਹੈ।
ਪਰ ਦੇਖੋ, ਬੁੱਧ ਦੀ ਇਹ ਸੂਝ-ਬੂਝ ਸਿਰਫ ਸਰੀਰਕ ਮਿਹਨਤ ਤੱਕ ਹੀ ਸੀਮਤ ਨਹੀਂ ਹੈ। ਇਹ ਤਾਂ ਸਾਡੀਆਂ ਭਾਵਨਾਵਾਂ ਤੇ ਸਾਡੇ ਬੋਲੇ ਹੋਏ ਸ਼ਬਦਾਂ ਤੇ ਵੀ ਉਨੀ ਹੀ ਲਾਗੂ ਹੁੰਦੀ ਹੈ, ਖਾਸ ਕਰਕੇ ਉਦੋਂ ਜਦੋਂ ਸਾਨੂੰ ਗੁੱਸੇ ਜਾਂ ਅਪਮਾਨ ਦਾ ਸਾਹਮਣਾ ਕਰਨਾ ਪੈਂਦਾ ਹੈ।
ਆਮ ਤੌਰ ਤੇ ਕੀ ਹੁੰਦਾ ਹੈ, ਜਦੋਂ ਕੋਈ ਸਾਡੀ ਬੇਇੱਜ਼ਤੀ ਕਰਦਾ ਹੈ ਤਾਂ ਪਹਿਲਾ ਰਿਐਕਸ਼ਨ ਹੁੰਦਾ ਹੈ ਗੁੱਸਾ, ਅਸੀਂ ਝਟ ਪਲਟ ਕੇ ਜਵਾਬ ਦਿੰਦੇ ਹਾਂ। ਪਰ ਬੁੱਧ ਨੇ ਕੁਝ ਬਿਲਕੁਲ ਵੱਖਰਾ ਕੀਤਾ। ਇੱਕ ਬੰਦਾ ਆਇਆ ਤੇ ਉਹਨਾਂ ਨੂੰ ਬਹੁਤ ਬੁਰਾ ਭਲਾ ਕਹਿਣ ਲੱਗ ਪਿਆ ਤੇ ਉਹ ਬਸ ਚੁੱਪਚਾਪ ਸੁਣਦੇ ਰਹੇ। ਜਦੋਂ ਬੋਲ-ਬੋਲ ਕੇ ਥੱਕ ਗਿਆ ਤਾਂ ਬੁੱਧ ਨੇ ਉਸ ਸਾਰੀ ਨੈਗੇਟਿਵਿਟੀ ਨੂੰ ਸਿੱਖਣ ਤੇ ਸਿਖਾਉਣ ਦੇ ਇੱਕ ਮੌਕੇ 'ਚ ਬਦਲ ਦਿੱਤਾ।
ਬੁੱਧ ਨੇ ਬੜੀ ਸ਼ਾਂਤੀ ਨਾਲ ਉਸ ਬੰਦੇ ਵੱਲ ਦੇਖਿਆ ਤੇ ਇੱਕ ਬਹੁਤ ਹੀ ਸਧਾਰਨ ਜਿਹਾ ਸਵਾਲ ਪੁੱਛਿਆ। ਉਹਨੇ ਕਿਹਾ, ਭਾਈ, ਜੇ ਕੋਈ ਕਿਸੇ ਲਈ ਤੋਹਫਾ ਲੈ ਕੇ ਆਵੇ ਪਰ ਅਗਲਾ ਬੰਦਾ ਉਸ ਤੋਹਫੇ ਨੂੰ ਲੈਣ ਤੋਂ ਹੀ ਮਨਾ ਕਰ ਦੇਵੇ, ਤਾਂ ਫਿਰ ਉਹ ਤੋਹਫਾ ਕਿਸ ਕੋਲ ਰਹਿ ਜਾਂਦਾ ਹੈ?
ਤਾਂ ਉਸ ਆਦਮੀ ਨੇ ਝੱਟ ਜਵਾਬ ਦਿੱਤਾ, ਇਹ ਤਾਂ ਉਸੇ ਕੋਲ ਰਹੇਗਾ ਜਿਸ ਨੇ ਇਸ ਨੂੰ ਦਿੱਤਾ ਹੈ। ਇਸ ਤੇ ਬੁੱਧ ਨੇ ਕਿਹਾ, ਫਿਰ ਠੀਕ ਹੈ, ਮੈਂ ਤੇਰੀਆਂ ਗਾਲਾਂ ਨੂੰ ਸਵੀਕਾਰ ਹੀ ਨਹੀਂ ਕਰਦਾ, ਇਹਨਾਂ ਨੂੰ ਆਪਣੇ ਕੋਲ ਰੱਖ।
ਬੁੱਧ ਦੇ ਮੁਤਾਬਿਕ ਹਰ ਇਨਸਾਨ ਦੇ ਮੂੰਹ 'ਚ ਇੱਕ ਕੁਹਾੜੀ ਹੁੰਦੀ ਹੈ ਤੇ ਉਹ ਕੁਹਾੜੀ ਹੈ ਉਸ ਦੀ ਆਪਣੀ ਜ਼ੁਬਾਨ। ਇਸ ਦਾ ਮਤਲਬ ਇਹ ਹੈ ਕਿ ਜਦੋਂ ਕੋਈ ਕਿਸੇ ਤੇ ਗੁੱਸਾ ਕੱਢਦਾ ਹੈ, ਕਿਸੇ ਨੂੰ ਬੁਰਾ ਭਲਾ ਕਹਿੰਦਾ ਹੈ, ਤਾਂ ਉਹ ਸਿਰਫ ਦੂਜੇ ਦਾ ਨੁਕਸਾਨ ਨਹੀਂ ਕਰ ਰਿਹਾ ਹੁੰਦਾ, ਬਲਕਿ ਆਪਣੇ ਹੀ ਮਨ ਵਿੱਚ ਜ਼ਹਿਰ ਘੋਲ ਰਿਹਾ ਹੁੰਦਾ ਹੈ। ਇੱਕ ਤਰ੍ਹਾਂ ਨਾਲ ਉਹ ਆਪਣੀ ਹੀ ਸ਼ਾਂਤੀ ਨੂੰ ਕੁਹਾੜੀ ਮਾਰ ਰਿਹਾ ਹੁੰਦਾ ਹੈ।
ਤਾਂ ਹੁਣ ਤੱਕ ਅਸੀਂ ਦੇਖਿਆ ਕਿ ਬੁੱਧ ਦੀ ਸੂਝ ਸਾਨੂੰ ਸਰੀਰਕ ਤੇ ਭਾਵਨਾਤਮਕ ਦੋਵਾਂ ਪੱਧਰਾਂ ਤੇ ਕਿਵੇਂ ਰਾਹ ਦਿਖਾ ਸਕਦੀ ਹੈ। ਪਰ ਜ਼ਿੰਦਗੀ ਦੇ ਅਸਲ ਮਤਲਬ ਬਾਰੇ ਕੀ? ਕੀ ਲੰਮੀ ਉਮਰ ਜਿਉਣਾ ਹੀ ਸਭ ਕੁਝ ਹੈ?
ਇਸ ਨੂੰ ਨਾ ਇੰਜ ਸਮਝੋ, ਇੱਕ ਪਾਸੇ ਇੱਕ ਮੂਰਖ ਬੰਦਾ ਹੈ ਜਿਹੜਾ 1000 ਸਾਲ ਜਿਉਂਦਾ ਹੈ ਪਰ ਸਾਰੀ ਜ਼ਿੰਦਗੀ ਹਨੇਰੇ 'ਚ ਹੀ ਭਟਕਦਾ ਰਹਿੰਦਾ ਹੈ, ਤੇ ਦੂਜੇ ਪਾਸੇ ਇੱਕ ਸਿਆਣਾ ਇਨਸਾਨ ਜਿਹੜਾ ਭਾਵੇਂ ਇੱਕ ਦਿਨ ਹੀ ਜੀਵੇ ਪਰ ਉਹ ਗਿਆਨ ਦੇ ਸੂਰਜ ਦੀ ਰੌਸ਼ਨੀ 'ਚ ਨਹਾਉਂਦਾ ਹੈ। ਸੋ ਬੁੱਧ ਲਈ ਲੰਮੀ ਉਮਰ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਉਹ ਸਾਰੀ ਦੀ ਸਾਰੀ ਅਗਿਆਨਤਾ ਵਿੱਚ ਹੀ ਗੁਜ਼ਰ ਜਾਵੇ।
ਤਾਂ ਫਿਰ ਇਹਨਾਂ ਸਾਰੀਆਂ ਕਹਾਣੀਆਂ ਦਾ ਨਿਚੋੜ ਕੀ ਨਿਕਲਦਾ ਹੈ? ਇਸ ਮੁਸਕਰਾਹਟ ਵਾਲੀ ਸਿਆਣਪ ਨੂੰ ਆਪਣੀ ਜ਼ਿੰਦਗੀ 'ਚ ਕਿਵੇਂ ਵਰਤਿਆ ਜਾ ਸਕਦਾ?
ਸਭ ਤੋਂ ਪਹਿਲਾਂ ਸਪਸ਼ਟ ਦੇਖੋ, ਯਾਨੀ ਉਸ ਪਾਣੀ ਤੇ ਤੁਰਨ ਵਾਲੇ ਆਦਮੀ ਵਾਂਗ ਅੰਨ੍ਹੇਵਾਹ ਮਿਹਨਤ ਕਰਨ ਤੋਂ ਪਹਿਲਾਂ ਇਹ ਸੋਚਣਾ ਜ਼ਰੂਰੀ ਹੈ ਕਿ ਕੀ ਸਾਡੀ ਕੋਸ਼ਿਸ਼ ਸਹੀ ਦਿਸ਼ਾ ਵਿੱਚ ਹੈ ਵੀ ਜਾਂ ਨਹੀਂ। ਦੂਜਾ, ਸਮਝਦਾਰੀ ਨਾਲ ਜਵਾਬ ਦਿਓ। ਜਿਵੇਂ ਉਸ ਗਾਲਾਂ ਕੱਢਣ ਵਾਲੇ ਬੰਦੇ ਦੀ ਕਹਾਣੀ 'ਚ ਦੇਖਿਆ, ਨੈਗੇਟਿਵਿਟੀ ਦੇ ਤੋਹਫੇ ਨੂੰ ਸਵੀਕਾਰ ਕਰਨ ਤੋਂ ਸਾਫ਼ ਇਨਕਾਰ ਕਰ ਦਿਓ। ਅਤੇ ਤੀਜਾ, ਡੂੰਘਾਈ ਨਾਲ ਜੀਓ। ਹਮੇਸ਼ਾ ਯਾਦ ਰੱਖੋ ਕਿ 1000 ਸਾਲ ਦੀ ਅਗਿਆਨਤਾ ਭਰੀ ਜ਼ਿੰਦਗੀ ਨਾਲੋਂ ਗਿਆਨ ਦਾ ਇੱਕ ਪਲ ਕਿਤੇ ਬਿਹਤਰ ਹੈ।
ਹਾਂ, ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਬੁੱਧ ਦੀ ਮੁਸਕਰਾਹਟ ਦੁਨੀਆ ਤੋਂ ਭੱਜਣ ਦਾ ਨਾਂ ਬਿਲਕੁਲ ਨਹੀਂ ਸੀ। ਇਹ ਤਾਂ ਇੱਕ ਤੈਰਾਕ ਵਾਂਗ ਹੈ ਜਿਹੜਾ ਸਿਰਫ ਪਾਣੀ ਦੀ ਸਤ੍ਹਾ ਤੇ ਹੀ ਨਹੀਂ ਤੈਰਦਾ, ਬਲਕਿ ਗਿਆਨ ਦੇ ਸਮੁੰਦਰ ਦੀਆਂ ਡੂੰਘਾਈਆਂ 'ਚ ਗੋਤਾ ਲਾਉਂਦਾ ਹੈ। ਮਤਲਬ ਇਹ ਸੰਸਾਰ ਨੂੰ ਛੱਡਣਾ ਨਹੀਂ, ਸਗੋਂ ਉਸ ਨੂੰ ਸਹੀ ਤਰੀਕੇ ਨਾਲ ਸਮਝਣਾ ਤੇ ਉਸ ਵਿੱਚ ਹੋਰ ਡੂੰਘਾਈ ਨਾਲ ਸ਼ਾਮਿਲ ਹੋਣਾ ਹੈ।
ਤਾਂ ਅਖੀਰ 'ਚ ਇੱਕ ਸਵਾਲ ਆਪਣੇ ਆਪ ਤੋਂ ਪੁੱਛਣ ਵਾਲਾ ਬਣਦਾ ਹੈ। ਅੱਜ ਦੀ ਇਸ ਭੱਜ ਦੌੜ ਤੇ ਸ਼ੋਰ ਸ਼ਰਾਬੇ ਵਾਲੀ ਦੁਨੀਆ 'ਚ, ਜਿੱਥੇ ਹਰ ਕੋਈ ਆਪਣੀ ਆਵਾਜ਼ ਦੂਜਿਆਂ ਤੋਂ ਉੱਚੀ ਕਰਨ 'ਚ ਲੱਗਾ ਹੋਇਆ ਹੈ, ਸ਼ਾਇਦ ਇੱਕ ਸ਼ਾਂਤ ਤੇ ਸੂਖਮ ਜਿਹੀ ਮੁਸਕਰਾਹਟ, ਇੱਕ ਛੋਟਾ ਜਿਹਾ ਠਹਿਰਾਅ ਸਾਡੀ ਆਪਣੀ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਬਦਲਾਅ ਆਖਿਰ ਕਿੱਥੇ ਲਿਆ ਸਕਦਾ ਹੈ?